ਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰਾਂ ਦੇ ਹੁਕਮ ਅਨੁਸਾਰ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਚੱਲ ਰਹੀ ਹੈ। ਗੌੜੀ ਪੂਰਬੀ ਰਾਗ ਦੇ ਵਿੱਚ ਭਗਤ ਜੀ ਆਪਣੀ ਰਸਨਾ ਤੋਂ ਬਚਨ ਕਰਦੇ ਹਨ। ਤਿੰਨ ਸੌ ਅਠੱਤੀ, ਤਿੰਨ ਸੌ ਉਨਤਾਲੀ ਅੰਗ ਤੇ ਭਗਤ ਜੀ ਦੇ ਸ਼ਬਦ ਭਾਈ ਸੁਭਾਏਮਾਨ ਹਨ। ਆਪਣੀ ਰਸਨਾ ਤੋਂ ਭਗਤ ਜੀ ਸ਼ਬਦ ਆਰੰਭ ਕਰਦੇ ਹਨ ਜੀ। ਗੌੜੀ ਫਰਮਾਨ ਤੇਰਾ ਸਿਰੇ ਉੱਪਰ, ਫਿਰਤ ਨਾ ਫਿਰ ਨਾ ਕਰਤ ਵਿਚਾਰ। ਤੂੰ ਹੀ ਦਰਿਆ ਤੂੰ ਹੀ ਕਰੀਆ, ਤੁਝੈ ਤੇ ਨਿਸਤਾਰ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਇਸ ਸ਼ਬਦ ਦੀਆਂ ਪੰਕਤੀਆਂ ਵਿੱਚ ਬਚਨ ਕਰਦੇ ਹਨ। ਆਪਣੀ ਰਸਨਾ ਤੋਂ ਸ਼ਬਦ ਦੀ ਰਮਤਾ ਕਰਦੇ ਹੋਏ, ਫਰਮਾਨ ਤੇਰਾ ਸਿਰੇ ਉੱਪਰ, ਫਿਰ ਨਾ ਕਰਤ ਵਿਚਾਰ। ਤੂੰ ਹੀ ਦਰਿਆ ਤੂੰ ਹੀ ਕਰਿਆ, ਤੁਝ ਤੇ ਨਿਸਤਾਰ। ਕਹਿੰਦੇ ਹੇ ਮਾਲਕ ਜੀਓ, ਠਾਕਰ ਜੀਓ, ਪ੍ਰਭੂ ਜੀਓ, ਤੁਹਾਡਾ ਫਰਮਾਨ ਸਿਰ ਮੱਥੇ ਹੈ। ਦਾਸ ਬਣ ਕੇ ਭਗਤ ਜੀ ਬਚਨ ਕਰਦੇ ਹਨ ਫਰਮਾਨ। ਕਹਿੰਦੇ ਮਾਲਕ ਜੀ, ਉਹ ਤੁਹਾਡਾ ਹੁਕਮ ਜਿਹੜਾ ਹੈ, ਫਰਮਾਨ ਤੋਂ ਭਾਵ ਹੁਕਮ, ਤੁਹਾਡਾ ਹੁਕਮ ਸਿਰ ਮੱਥੇ ਹੈ, ਕਿਉਂਕਿ ਉਹ ਪਰਮਾਤਮਾ ਪ੍ਰਭੂ ਸਭ ਕੁਛ ਕਰਨ ਕਾਰਨ ਸਮਰੱਥ ਹੈ। ਇਹ ਭਗਤ ਜੀ ਕਹਿੰਦੇ ਤੁਹਾਡੇ ਤੇ ਹੀ ਟੇਕ ਹੈ, ਤੁਹਾਡੇ ਤੇ ਹੀ ਆਸ ਹੈ, ਤੁਹਾਡੇ ਤੇ ਭਰੋਸਾ ਹੈ। ਇਸ ਕਰਕੇ ਜੋ ਤੁਸੀਂ ਹੁਕਮ ਕਰਦੇ ਹੋ ਉਹੀ ਵਰਤਦਾ ਹੈ, ਉਹੀ ਪਾਉਂਦਾ ਹੈ।
ਇਸ ਕਰਕੇ ਜੋ ਤੁਸੀਂ ਫਰਮਾਨ ਕਰਦੇ ਹੋ, ਹੁਕਮ ਕਰਦੇ ਹੋ, ਉਹ ਮਸਤਕ ਦੇ ਸਿਰ ਮੱਥੇ ਅਸੀਂ ਕਬੂਲ ਕਰਦੇ ਹਾਂ, ਉਹਨੂੰ ਪ੍ਰਵਾਨ ਕਰਦੇ ਹਾਂ। ਤੂੰ ਹੀ ਦਰਿਆ ਤੂੰ ਹੀ ਕਰੀਆ, ਤੁਝ ਤੇ ਨਿਸਤਾਰ। ਭਗਤ ਜੀ ਕਹਿੰਦੇ ਤੂੰ ਹੀ ਦਰਿਆ ਹੋ, ਸਾਗਰੋ ਸੰਸਾਰ ਸਮੁੰਦਰ ਸਾਗਰ, ਤੁਸੀਂ ਸੰਸਾਰ ਰੂਪ ਸਮੁੰਦਰ ਹੋ, ਸਾਗਰ ਹੋ, ਦਰਿਆ ਹੋ, ਤੁਸੀਂ ਕਰੀਆ, ਤੁਸੀਂ ਪਾਰ ਕਰਨ ਵਾਲੇ ਵੀ ਤੁਸੀਂ ਹੋ। ਭਗਤ ਜੀ ਕਹਿੰਦੇ ਮਲਾਹ ਵੀ ਤੁਸੀਂ ਬਣਦੇ ਹੋ। ਇਸ ਸੰਸਾਰ ਦੇ ਵਿੱਚ ਵੀ ਤੁਸੀਂ ਹੋ, ਕਿਉਂਕਿ ਭਵ ਸਾਗਰ ਸੰਸਾਰ ਸਮੁੰਦਰ ਹੈ, ਮਾਇਆਵਤੀ ਸਮੁੰਦਰ ਵੀ ਤੁਸੀਂ ਹੋ ਤੇ ਇਸ ਤੋਂ ਪਾਰ ਕਰਨ ਵਾਲੇ ਮਲਾਹਾ ਵੀ ਤੁਸੀਂ ਬਣਦੇ। ਤੁਸੀਂ ਕਰੀਆ ਤੋਂ ਭਾਵ ਮਲਾਹਾ, ਤੁਝ ਤੇ ਨਿਸਤਾਰ। ਭਗਤ ਜੀ ਕਹਿੰਦੇ ਤੁਹਾਡੇ ਤੋਂ ਬਿਨਾਂ ਕੋਈ ਤਾਰ ਵੀ ਨਹੀਂ ਸਕਦਾ, ਕਿਉਂਕਿ ਸਾਗਰ ਦੇ ਮਲਾਹਾ, ਇਸ ਬੇੜੇ ਦੇ ਜਹਾਜ਼ ਦੇ ਮਲਾਹਾ ਚਲਾਉਣ ਵਾਲੇ ਤੁਸੀਂ ਖੁਦ ਹੋ। ਜਿਹੜਾ ਇਸ ਸਾਗਰ ਦੇ ਵਿੱਚ ਤਰਨਾ ਚਾਹੁੰਦਾ, ਭਵ ਸਾਗਰ ਤੋਂ ਪਾਰ ਹੋਣਾ ਚਾਹੁੰਦਾ, ਉਹਨੂੰ ਤੁਹਾਡਾ ਸਾਥ, ਤੁਹਾਡੇ ਸੱਚੇ ਨਾਮ ਦਾ ਸਾਥ ਲੈਣਾ ਪਵੇਗਾ। ਇਸ ਕਰਕੇ ਉਹ ਸੰਸਾਰ ਇਸ ਦੁੱਖਾਂ ਦੇ ਸਮੁੰਦਰ ਚੋਂ ਭਾਈ ਪਾਰ ਹੋ ਸਕਦਾ ਹੈ। ਭਗਤ ਜੀ ਕਹਿੰਦੇ ਇਸ ਦੁੱਖਾਂ ਦੇ ਸਮੁੰਦਰ ਚੋਂ ਸੱਚਾ ਸਤਿਗੁਰੂ ਹੀ ਮਲਾਹ ਬਣ ਕੇ ਪਾਰ ਕਰਦਾ ਹੈ। ਜਿਵੇਂ ਇੱਕ ਸੰਸਾਰੀ ਬੇੜਾ, ਸੰਸਾਰੀ ਜਹਾਜ਼ ਇੱਕ ਸਾਗਰ ਤੋਂ ਦੂਜੇ ਇੱਕ ਸਾਗਰ ਤੋਂ ਦੂਜੇ ਪਾਸੇ ਲੈ ਜਾਂਦਾ ਨਾ, ਦੂਜੇ ਬੰਨੇ ਤੇ ਇੱਕ ਬੰਨੇ ਤੋਂ, ਇਸੇ ਤਰ੍ਹਾਂ ਸਤਿਗੁਰੂ ਸਾਗਰ ਦੇ ਇਸ ਭਵ ਸਾਗਰ ਦੇ ਦੁੱਖਾਂ ਦੇ ਸਾਗਰ ਦੇ ਬੰਨੇ ਤੋਂ ਪਾਰ ਕਰ ਦਿੰਦੇ ਹਨ। ਮਲਾਹਾ ਬਣ ਕੇ ਪਿਆਰੇ ਗੁਰਸਿੱਖ ਨੂੰ ਪਾਰ ਕਰਦੇ ਹਨ। ਬੰਦੇ ਬੰਦਗੀ ਇੱਕ ਤਿਆਰ, ਸਾਹਿਬ ਰੋਸ ਧਰੋ ਕੇ ਪਿਆਰ। ਰਹਾਉ ਦੀ ਪੰਕਤੀ ਵਿੱਚ ਭਗਤ ਜੀ ਇੰਦਰੀ ਭਾਵ ਪ੍ਰਗਟ ਕਰਦੇ ਹਨ। ਕਹਿੰਦੇ ਹੇ ਬੰਦੇ, ਹੇ ਮਨੁੱਖ, ਤੂੰ ਉਹਦੀ ਬੰਦਗੀ ਕਰ, ਉਹਦੇ ਅੱਗੇ ਸਵਾਲ ਜਵਾਬ ਨਾ ਕਰ, ਹੁਰਨਿਆ ਰਹਿ ਤੂੰ ਉਹਦੀ ਬੰਦਗੀ ਕਮਾਣਾ ਕਰ। ਬੰਦੇ ਬੰਦਗੀ ਇੱਕ ਹਥਿਆਰ। ਕਹਿੰਦੇ ਬੰਦਾ ਤੂੰ ਤਾਂ ਹੀ ਹੈ ਜਿਹਦੀ ਬੰਦਗੀ ਕਰਦਾ ਹੈ। ਬੰਦਿਆਂ ਵਾਲੇ ਕੰਮ, ਸ਼ੁਭ ਕੰਮ ਜੇ ਕਰਨਾ ਤੈਨੂੰ ਤਾਂ ਬੰਦਾ ਕਿਹਾ ਹੈ ਪਰਮੇਸ਼ਰ ਨੇ। ਇਸ ਕਰਕੇ ਤੂੰ ਉਹਦੀ ਬੰਦਗੀ ਕਰ ਇੱਕ ਤਿਆਰ। ਕਹਿੰਦੇ ਇੱਕੋ ਨਾਲ ਤੂੰ ਜੁੜ ਕੇ ਉਹਦੀ ਬੰਦਗੀ ਕਰਨਾ ਕਰ, ਭਜਨ ਕਰਨਾ ਕਰ। ਸਾਹਿਬ ਰੋਸ ਧਰੋ ਕੇ ਪਿਆਰ। ਕਹਿੰਦੇ ਸਾਹਿਬ ਤੇਰਾ ਭਾਵੇਂ ਖੁਸ਼ ਹੋ ਜਾਵੇ, ਤੇ ਭਾਵੇਂ ਰੁੱਸ ਜਾਵੇ, ਤੈਨੂੰ ਫਰਕ ਨਹੀਂ ਪੈਣਾ ਚਾਹੀਦਾ। ਸਾਹਿਬ ਰੋਸ ਧਰੋ ਕੇ ਪਿਆਰ, ਕਹਿੰਦੇ ਤੂੰ ਤੇ ਇੱਕ ਚੇਤੇ ਇੱਕ ਮਨ ਹੋ ਕੇ ਉਹਨੂੰ ਚੇਤੇ ਕਰ, ਉਹਦੀ ਬੰਦਗੀ ਕਰ, ਭਾਵੇਂ ਮਾਲਕ ਖੁਸ਼ ਹੈ ਭਾਵੇਂ ਤੇਰੇ ਤੋਂ ਨਾਰਾਜ਼ ਹੈ, ਗੁੱਸੇ ਹੈ, ਤੈਨੂੰ ਕੋਈ ਫਰਕ ਨਹੀਂ ਪੈਣਾ ਚਾਹੀਦਾ। ਤੂੰ ਉਸ ਇੱਕੋ ਰਸ ਉਹਦੇ ਚਰਨਾਂ ਵਿੱਚ ਟਿਕਿਆ ਰਹਿ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਨਾਮ ਤੇਰਾ ਆਧਾਰ ਮੇਰਾ ਜਿਉ ਫੂਲ ਜਹੀ ਹੈ ਨਾਰ। ਇੱਥੇ ਫਿਰ ਉਦਾਹਰਨ ਦਿੰਦੇ ਹਨ ਭਗਤ ਜੀ, ਕਹਿੰਦੇ ਸੱਚਾ ਤੇਰਾ ਨਾਮ ਮੇਰਾ ਆਧਾਰ ਆਸਰਾ ਹੈ। ਕਹਿੰਦੇ ਜਿਵੇਂ ਇੱਕ ਫੁੱਲ ਪਾਣੀ ਵਿੱਚ ਪੈਦਾ ਹੁੰਦਾ ਹੈ ਨਾ, ਕਮਲ ਦਾ ਫੁੱਲ, ਭਗਤ ਜੀ ਕਹਿੰਦੇ ਫੁੱਲ ਪਾਣੀ ਦੇ ਆਸਰੇ ਜਿੰਦਾ ਹੈ। ਕਮਲ ਦਾ ਫੁੱਲ ਪਾਣੀ ਤੋਂ ਬਾਹਰ ਕੱਢਣ ਸਾਰ ਹੀ ਕੁਮਲਾ ਜਾਂਦਾ। ਫੁੱਲ ਨੂੰ ਪਾਣੀ ਦਾ ਆਸਰਾ ਹੁੰਦਾ। ਭਗਤ ਜੀ ਕਹਿੰਦੇ ਜਿਵੇਂ ਫੂਲ ਜਹੇ ਹੈ ਨਾਰ, ਕਹਿੰਦੇ ਜਿਵੇਂ ਕਮਲ ਦਾ ਵੀ ਫੁੱਲ, ਹੋਰ ਵੀ ਫੁੱਲ ਕਈ ਪਾਣੀ ਵਿੱਚ ਹੁੰਦੇ ਆ, ਕਹਿੰਦੇ ਉਹਨੂੰ ਪਾਣੀ ਦਾ ਹੀ ਆਸਰਾ ਹੁੰਦਾ, ਪਾਣੀ ਚੋਂ ਬਾਹਰ ਕੱਢ ਕੇ ਕੁਮਲਾ ਜਾਂਦੇ ਹਨ। ਕਹਿੰਦੇ ਇਸੇ ਤਰ੍ਹਾਂ ਹੀ ਜਿਵੇਂ ਫੁੱਲ ਨੂੰ ਇੱਕ ਪਾਣੀ ਦਾ ਜਲ ਦਾ ਆਸਰਾ, ਇਸੇ ਤਰ੍ਹਾਂ ਹੀ ਸਤਿਗੁਰੂ ਜੀ ਉਹ ਤੁਹਾਡੇ ਸੱਚੇ ਨਾਮ ਦੇ ਆ, ਨਾਮ ਦਾ ਮੈਨੂੰ ਆਸਰਾ ਹੈ, ਤੇਰਾ ਨਾਮ ਮੇਰਾ ਆਧਾਰ ਬਣ ਚੁੱਕਾ ਹੈ। ਕਹੈ ਕਬੀਰ ਗੁਲਾਮ ਘਰ ਕਾ ਜੀਅਰੇ ਭਾਵੈ ਮਾਰ। ਤੇ ਦੇਖੋ ਕੈਸੀ ਭਗਤ ਜੀ ਬਿਰਤੀ ਪੈਦਾ ਕਰਦੇ ਹਨ, ਬੇਨਤੀ ਕਰਦੇ ਹਨ, ਕਹਿੰਦੇ ਤੇਰੇ ਘਰ ਦਾ ਤਾਂ ਮੈਂ ਗੁਲਾਮ ਬਣ ਚੁੱਕਾ ਹਾਂ। ਕਹੇ ਕਬੀਰ ਗੁਲਾਮ ਘਰ ਕਾ, ਕਹਿੰਦੇ ਮੈਂ ਕਹਿੰਦਾ ਕਰਦਾ ਵਾਂ ਤੇਰੇ ਘਰ ਦਾ ਮੈਂ ਗੁਲਾਮ ਹਾਂ, ਭਾਵੇਂ ਤੂੰ ਮਾਰ ਦੇ ਭਾਵੇਂ ਤੂੰ ਰੱਖ ਲੈ, ਹੁਣ ਤਾਂ ਤੇਰਾ ਗੁਲਾਮ ਹਾਂ। ਪੁਰਾਤਨ ਸਮਿਆਂ 'ਚ ਗੁਲਾਮ ਕਰਦੇ ਸਨ, ਗਰੀਬ ਬੱਚਾ ਕੋਈ ਮੁੱਲ ਖਰੀਦ ਲੈਂਦੇ ਸੀ। ਅਮੀਰ ਸ਼ਾਹੂਕਾਰ ਬਾਦਸ਼ਾਹ ਰਾਜੇ ਜਿਹੜੇ ਅਮੀਰ ਲੋਕ ਸਨ, ਉਹ ਗਰੀਬ ਦਾ ਬੱਚਾ ਖਰੀਦ ਲੈਂਦੇ ਸੀ, ਉਹਨੂੰ ਗੁਲਾਮ ਬਣਾ ਲੈਂਦੇ ਸਾਰੀ ਜ਼ਿੰਦਗੀ ਵਾਸਤੇ। ਉਹਦੀ ਮੁਸ਼ੱਕਤ ਗੁਲਾਮੀ ਕਰਦਾ ਸੀ ਉਹ ਬੱਚਾ, ਭਾਵੇਂ ਉਹ ਕੁੱਟੇ ਭਾਵੇਂ ਮਾਰੇ, ਭਾਵੇਂ ਭੋਜਨ ਦੇ ਰੋਟੀ ਭਾਵੇਂ ਨਾ ਦੇ। ਹਜੇ ਵੀ ਕਈ ਲੋਕ ਫੜ ਲੈਂਦੇ ਹਨ, ਹੁਣ ਵੀਡੀਓ ਸਾਹਮਣੇ ਹੁੰਦੀਆਂ ਨੇ, ਕਈ ਕਈ ਸਾਲਾਂ ਦੇ ਫੜੇ ਹੋਏ ਬਾਹਰ ਆਉਂਦੇ ਹਨ, ਜਿਨ੍ਹਾਂ ਨੂੰ ਕੁਝ ਦਿੰਦੇ ਵੀ ਨਹੀਂ, ਪੈਰਾਂ ਤੋਂ ਵੀ ਨੰਗੇ, ਬਹੁਤ ਸੋਹਣੇ ਬਸਤਰ ਵੀ ਨਹੀਂ ਹਨ। ਦਿਮਾਗੀ ਤੌਰ ਤੇ ਮੈਂਟਲ ਲੋਕਾਂ ਨੂੰ ਵੀ ਲੋਕ ਫੜ ਲੈਂਦੇ ਹਨ, ਫੜ ਕੇ ਗੁਲਾਮ ਲਾ ਲੈਣਾ, ਉਹਨਾਂ ਤੋਂ ਘਰ ਦਾ ਕੰਮ ਕਰਾਉਣਾ ਜਾਂ ਫਿਰ ਮੱਝਾਂ ਫਸਲ ਬੰਨੇ ਦਾ, ਪਸ਼ੂਆਂ ਦਾ ਗੋਹਾ ਢਵਾਉਣਾ, ਇਹ ਉਦੋਂ ਪੈਸੇ ਦੇ ਕੇ ਖਰੀਦਦੇ ਸੀ ਲੋਕ। ਤੇ ਕਬੀਰ ਸਾਹਿਬ ਜੀ ਕਹਿੰਦੇ ਮੈਂ ਦੁਨੀਆ ਦਾ ਗੁਲਾਮ ਨਹੀਂ, ਮੈਂ ਪਾਤਸ਼ਾਹ ਜੀਓ ਪ੍ਰਭੂ ਜੀਓ ਤੁਹਾਡੇ ਘਰ ਦਾ ਗੁਲਾਮ ਹਾਂ, ਤੁਸੀਂ ਭਾਵੇਂ ਰੱਖ ਲਓ ਭਾਵੇਂ ਮਾਰ ਦਿਓ।
ਕਹਿੰਦੇ ਹੁਣ ਤਾਂ ਤੁਹਾਡੇ ਤੁਹਾਡਾ ਬਣ ਚੁੱਕਾ ਵਾਂ ਗੁਲਾਮ ਘਰ ਕਾ, ਜੀਅਰੇ ਭਾਵੇਂ ਮਾਰ, ਤੇਰੇ ਘਰ ਦੇ ਗੁਲਾਮ ਨੂੰ ਤੂੰ ਭਾਵੇਂ ਮਾਰ ਦੇ, ਭਾਵੇਂ ਤੂੰ ਰੱਖ ਲੈ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਇਹ ਸ਼ਬਦ ਸੰਪੂਰਨ ਹੁੰਦਾ। ਅੱਗੇ ਭਗਤ ਜੀ ਬਚਨ ਕਰਦੇ ਹਨ, ਗੌੜੀ ਲੱਖ ਚੁਰਾਸੀ ਜੀ ਜੋਨ ਮੈਂ ਭਰਮਤ ਨੰਦ ਬੋ ਥਾਕੋ ਰੇ। ਭਗਤ ਜੀ ਕਹਿੰਦੇ ਲੱਖ ਚੁਰਾਸੀ ਜੂਨਾਂ ਵਿੱਚ ਰਹਿ ਕੇ ਪ੍ਰਾਪਤੀ ਕੀਤੀ ਹੈ। ਇਹ ਉਦਾਹਰਣ ਦਿੰਦੇ ਹਨ ਨੰਦ ਜੀ, ਜਿਹੜਾ ਕ੍ਰਿਸ਼ਨ ਭਗਵਾਨ ਦਾ ਪਿਓ ਸੀ, ਪਿਤਾ ਸੀ। ਲੱਖ ਚੁਰਾਸੀ ਜੂਨ ਜੀ ਜੂਨ ਮਹਿ ਭਰਮਤ ਆਨੰਦ ਬੋ ਥਾਕੋ ਰੇ। ਕਹਿੰਦੇ ਨੰਦ ਜੀ ਕਹਿੰਦੇ ਹਨ, ਭਗਤ ਕਬੀਰ ਸਾਹਿਬ ਜੀ ਕਹਿੰਦੇ ਨੰਦ ਜੀ ਨੂੰ ਲੋਕ ਕਹਿੰਦੇ ਹਨ ਕਿ ਲੱਖ ਚੁਰਾਸੀ ਜੂਨਾਂ ਵਿੱਚ ਪੈ ਪੈ ਕੇ ਫਿਰ ਜਨਮ ਧਾਰਨ ਕੀਤਾ, ਮਨੁੱਖਾ ਜਨਮ ਮਿਲਿਆ ਨੰਦ ਜੀ ਨੂੰ। ਤੇ ਹੁਣ ਦੇਖੋ ਉਹ ਕਮਾਈ ਗਰੀਬੀ ਤਾਂ ਹੈ, ਪਰ ਉਹਨਾਂ ਨੇ ਭਗਤੀ ਕੀਤੀ ਤਾਂ ਪ੍ਰਾਪਤੀ ਕਰ ਲਈ। ਭਗਤ ਹੇਤ ਅਵਤਾਰ ਲਿਓ ਹੈ, ਭਾਗ ਵੱਡੋ ਹੋ ਪੂਰਾ ਬਾਪੂ ਰੇ। ਕਹਿੰਦੇ ਵੱਡੇ ਭਾਗ ਹਨ। ਉਸ ਸਮੇਂ ਲੋਕ ਗੱਲਾਂ ਕਰਦੇ ਹਨ, ਭਗਤ ਜੀ ਦੱਸਦੇ ਹਨ, ਕਹਿੰਦੇ ਭਗਤ ਹੇਤ ਅਵਤਾਰ ਲਿਓ। ਕਹਿੰਦੇ ਇਹਨਾਂ ਭਗਤੀ ਕੀਤੀ ਨੰਦ ਜੀ ਨੇ, ਅੱਜ ਉਹ ਭਗਤੀ ਦਾ ਫਲ ਪਾ ਰਹੇ ਹਨ। ਕਬੀਰ ਸਾਹਿਬ ਜੀ ਕਹਿੰਦੇ ਲੋਕ ਪਿੰਡ ਦੀ ਗੱਲਾਂ ਕਰਦੇ ਹਨ ਆਪਸ ਦੇ ਵਿੱਚ, ਕਹਿੰਦੇ ਨਾ ਭਗਤੀ ਬੜੀ ਕੀਤੀ ਹੋਈ ਹੈ। ਭਗਤ ਹੇਤ ਅਵਤਾਰ ਲਿਓ ਹੈ, ਭਾਗ ਵੱਡ ਵੱਡੇ ਭਾਗ ਇਹਨਾਂ ਦੇ ਜਾਗਿਆਂ ਨੇ, ਨਾ ਘਰ ਕ੍ਰਿਸ਼ਨ ਨੇ ਅਵਤਾਰ ਲਿਆ, ਭਗਵਾਨ ਨੇ ਇਹਨਾਂ ਦੇ ਘਰ ਜਨਮ ਲਿਆ, ਇਸ ਕਰਕੇ ਵੱਡੇ ਭਾਗ ਹਨ। ਤੁਮ ਜੋ ਕਹਿਤ ਹੋ ਨੰਦ ਕੋ ਨੰਦਨ, ਨੰਦ ਸੋ ਨੰਦਨ ਕਾਕੋ ਰੇ। ਤੇ ਅਗਲੀ ਪੰਕਤੀ ਵਿੱਚ ਫਿਰ ਭਗਤ ਜੀ ਬਚਨ ਕਰ, ਤੁਮ ਜੋ ਕਹਿਤ ਹੋ ਨੰਦ ਕੋ ਨੰਦਨ, ਕਹਿੰਦੇ ਤੁਸੀਂ ਜੋ ਕਹਿੰਦੇ ਹੋ ਨਾ ਕਿ ਨੰਦ ਦਾ ਨੰਦਨ ਹੈ, ਕਹਿੰਦੇ ਨੰਦ ਜੀ ਦਾ ਨੰਦਨ ਹੈ ਕ੍ਰਿਸ਼ਨ, ਇਹ ਨੰਦ ਜੀ ਦਾ ਬੇਟਾ ਹੈ। ਨੰਦ ਸੋ ਨੰਦਨ ਕਾਕੋ ਰੇ, ਕਹਿੰਦੇ ਇਹ ਨੰਦ ਦਾ ਬੇਟਾ ਨੰਦਨ ਹੈ। ਧਰਨ ਕਾਸ਼ ਕੋ ਦਸ ਨਹੀਂ, ਤਬ ਇਹੋ ਨੰਦ ਕਹਾ ਥੋਰੇ। ਕਹਿੰਦੇ ਧਰਨ ਆਕਾਸ਼ ਦਸੋ ਦਿਸ ਨਾਹੀ। ਭਗਤ ਜੀ ਫਿਰ ਉਦਾਹਰਣ ਦਿੰਦੇ ਹਨ, ਕਹਿੰਦੇ ਤੁਸੀਂ ਤਾਂ ਕਹੀ ਜਾਂਦੇ ਹੋ ਕਿ ਨੰਦ ਦਾ ਬੇਟਾ ਹੈ, ਦੁਨੀਆ ਨੂੰ ਕਹਿੰਦੇ ਨੇ ਭਗਤ ਜੀ। ਕਹਿੰਦੇ ਤੁਸੀਂ ਤਾਂ ਕਹਿ ਰਹੇ ਹੋ ਕਿ ਨੰਦ ਦਾ ਬੇਟਾ ਹੈ ਭਗਵਾਨ ਕ੍ਰਿਸ਼ਨ ਜੀ, ਧਰਨ ਆਕਾਸ਼ ਦਸੋ ਦਿਸ ਨਾਹੀ। ਕਹਿੰਦੇ ਜਦੋਂ ਆਕਾਸ਼ ਧਰਤੀ ਵੀ ਨਹੀਂ ਸੀ, ਕਹਿੰਦੇ ਨਾ ਧਰਤੀ ਸੀ ਨਾ ਆਕਾਸ਼ ਸੀ, ਦਸੋ ਦਸ਼ਾ ਕੁਝ ਨਹੀਂ ਸੀ, ਜਿਸ ਵੇਲੇ ਕੁਝ ਹੈ ਹੀ ਨਹੀਂ ਸੀ, ਪਰਮੇਸ਼ਰ ਅਕਾਲ ਪੁਰਖ ਹੀ, ਹੋਰ ਕੋਈ ਨਹੀਂ ਸੀ ਹੈਗਾ, ਨਾ ਧਰਤੀ ਸੀ ਨਾ ਆਕਾਸ਼ ਸੀ, ਤਬ ਇਹੋ ਨੰਦਨ ਕਾ ਥੋਰੇ। ਭਗਤ ਜੀ ਕਹਿੰਦੇ ਫਿਰ ਉਦੋਂ ਨੰਦਨ ਕਿੱਥੇ ਸੀ?
ਕਹਿੰਦੇ ਉਦੋਂ ਨੰਦਨ ਨੰਦ ਕ੍ਰਿਸ਼ਨ ਭਗਵਾਨ ਦਾ ਪਿਓ ਕਿੱਥੇ ਸੀ ਜਦੋਂ ਧਰਤੀ ਤੇ ਆਕਾਸ਼ ਹੀ ਨਹੀਂ ਸੀ? ਭਗਵਾਨ ਤਾਂ ਉਦੋਂ ਵੀ ਸੀ, ਪ੍ਰਭੂ ਤਾਂ ਉਦੋਂ ਵੀ ਸੀ ਜਦੋਂ ਧਰਤੀ ਨਹੀਂ ਸੀ ਬਣੀ, ਆਕਾਸ਼ ਨਹੀਂ ਸੀ ਬਣਿਆ, ਦੁਨੀਆ ਨਹੀਂ ਸੀ ਉਦੋਂ, ਉਦੋਂ ਇਹ ਬ੍ਰਹਮੰਡ ਖੰਡ ਨਹੀਂ ਸੀ, ਪਰ ਪਰਮੇਸ਼ਰ ਤਾਂ ਉਸ ਵੇਲੇ ਵੀ ਸੀ, ਹਾਜ਼ਰ ਸੀ ਉਹ। ਕਹਿੰਦੇ ਜਵਾਬ ਦਿਓ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਹੇ ਲੋਕੋ, ਇਹ ਗੱਲ ਦਾ ਜਵਾਬ ਦਿਓ ਕਿ ਜਿਸ ਵੇਲੇ ਨੰਦ ਜੀ ਨਹੀਂ ਸਨ ਕਿ ਉਸ ਵੇਲੇ ਵੀ ਭਗਵਾਨ ਹੈਗਾ ਸੀ। ਹੁਣ ਸਰੀਰ ਕਰਕੇ ਉਹ ਭਾਵੇਂ ਆਏ ਹਨ, ਪਰ ਉਹ ਇਸ ਸਰੀਰ ਤੋਂ, ਜੂਨਾਂ ਤੋਂ ਪਰੇ ਹਨ। ਉਹਨਾਂ ਨੂੰ ਕਿਸੇ ਕੋਲ, ਕਿਸੇ ਦੇ ਪੇਟ ਵਿੱਚ, ਕਿਸੇ ਦੇ ਘਰ ਜਨਮ ਲੈਣ ਦੀ ਵੀ ਲੋੜ ਨਹੀਂ, ਉਹ ਜੂਨਾਂ ਤੋਂ ਰਹਿਤ ਹਨ। ਰਹਾਉ। ਸੰਤ ਸੰਕਟ ਨਹੀਂ ਪਰੇ ਜੂਨ ਨਹੀਂ ਆਵੈ, ਨਾਮ ਨਿਰੰਜਨ ਜਾ ਕੋ ਰੇ। ਦੇਖੋ ਬੰਦ ਦੇ ਕੇ ਭਗਤ ਜੀ ਅੱਗੇ ਬਚਨ ਕਰਦੇ ਨੇ, ਕਹਿੰਦੇ ਉਹ ਸੰਕਟ ਮੋਚਨ ਹੈ ਪਰਮਾਤਮਾ, ਉਹਨੂੰ ਕਿਸੇ ਗੱਲ ਦਾ ਕੋਈ ਦੁੱਖ ਸੁੱਖ ਇਹ ਚੀਜ਼ਾਂ ਤੋਂ ਰਹਿਤ ਹੈ ਪਰਮਾਤਮਾ। ਸੰਕਟ ਨਹੀਂ ਪਰੇ ਜੋਨ, ਕਹਿੰਦੇ ਜੂਨਾਂ ਤੋਂ ਪਰੇ ਹੈ ਠਾਕਰ ਜਿਹੜਾ ਭਗਵਾਨ, ਉਹ ਜੂਨਾਂ ਵਿੱਚ ਨਹੀਂ ਹੈ। ਤਾਂ ਹੀ ਜਪਜੀ ਸਾਹਿਬ ਵਿੱਚ ਮਹਾਰਾਜ ਨੇ ਸ਼ੁਰੂ ਦੇ ਪਹਿਲੀ ਪੌੜੀ ਵਿੱਚ ਰਮਤਾ ਵਿੱਚ ਦੱਸਤਾ, ਜੂਨੀ ਸੈਭੰ, ਜੂਨਾਂ ਤੋਂ ਰਹਿਤ ਹੈ ਉਹ। ਆਦ ਸੱਚ ਜੁਗਾਦ ਸੱਚ, ਸ਼ੁਰੂ ਚ ਪਹਿਲੇ ਮੂਲ ਮੰਤਰ ਚ ਦੱਸਤਾ ਨਾ, ਜੂਨਾਂ ਤੋਂ ਰਹਿਤ ਮਾਲਕਾ ਜੂਨੀ ਸੈਭੰ ਗੁਰ ਪ੍ਰਸਾਦ। ਕਹਿੰਦੇ ਗੁਰੂ ਦੀ ਕਿਰਪਾ ਨਾਲ ਪਰ ਉਹ ਪ੍ਰਾਪਤ ਹੁੰਦਾ, ਉਹ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਉਹ ਜੂਨਾਂ ਚ ਸਰੀਰਾਂ ਵਿੱਚ ਨਹੀਂ ਹੈ, ਉਹ ਸੂਖਮ ਵੀ ਹੈ, ਸਥੂਲ ਵੀ ਹੈ, ਦੋਵਾਂ ਜਗ੍ਹਾ ਤੇ ਉਹਦਾ ਵਾਸ ਹੈ। ਸੰਕਟ ਨਹੀਂ ਪਰੇ ਜੂਨ ਨਹੀਂ ਆਵੈ, ਨਾਮ ਨਿਰੰਜਨ ਜਾ ਕੋ ਰੇ। ਉਹ ਪ੍ਰਭੂ ਦਾ ਨਾਮ ਨਿਰੰਜਨ ਦਾ ਭਗਤ ਜੀ ਕਹਿੰਦੇ ਹਰ ਜਗ੍ਹਾ ਤੇ ਹੈ, ਉਹ ਸਤ ਸਰੂਪ ਹੈ। ਕਬੀਰ ਕੋ ਸੁਆਮੀ ਐਸੋ ਠਾਕੁਰ, ਜਾ ਕੇ ਮਾਈ ਨਾ ਬਾਪੋ ਰੇ। ਕਬੀਰ ਸਾਹਿਬ ਜੀ ਕਹਿੰਦੇ ਤੁਹਾਡਾ ਠਾਕੁਰ ਭਾਵੇਂ ਭਗਵਾਨ ਕ੍ਰਿਸ਼ਨ ਹੈ, ਪਰ ਸਾਡਾ ਠਾਕੁਰ ਉਹ ਪਰਮੇਸ਼ਰ ਹੈ। ਕਬੀਰ ਕੋ ਸੁਆਮੀ ਐਸੋ ਠਾਕੁਰ, ਕਹਿੰਦੇ ਕਬੀਰ ਦਾ ਸੁਆਮੀ ਕਿਹੜਾ ਹੈ? ਐਸੋ ਠਾਕੁਰ ਜਿਹਦਾ ਨਾ ਕੋਈ ਬਾਪ ਹੈ ਨਾ ਕੋਈ ਮਾਂ ਹੈ। ਭਗਤ ਜੀ ਕਹਿੰਦੇ ਜਾ ਕੇ ਮਾਈ ਨਾ ਬਾਪੋ ਰੇ, ਕਹਿੰਦੇ ਨਾ ਉਹਦੀ ਮਾਈ ਹੈ, ਨਾ ਉਹਦਾ ਮਾਂ ਹੈ ਤੇ ਨਾ ਉਹਦਾ ਪਿਓ ਠਾਕੁਰ, ਜਿਹੜਾ ਕਿ ਜੂਨਾਂ ਤੋਂ ਰਹਿਤ ਹੈ, ਜਿਹਦਾ ਕੋਈ ਸਿਰਾ ਨਹੀਂ ਲੱਭ ਸਕਿਆ, ਜਿਹਦਾ ਕੋਈ ਗੁਣਾਂ ਦਾ ਮੁੱਲ ਨਹੀਂ ਪਾ ਸਕਿਆ। ਉਹ ਪਰਮਾਤਮਾ ਜਿਹੜਾ ਹਰ ਕਣ 'ਚ ਹਰ ਜਗ੍ਹਾ ਤੇ ਉਹਦਾ ਵਾਸ ਹੈ, ਉਹ ਸਰੀਰਾਂ ਤੋਂ ਰਹਿਤ ਹੈ, ਜਿਹੜਾ ਕਿ ਹਰ ਸਰੀਰ ਵਿੱਚ ਉਹ ਆਪਣਾ ਉਹਦੀ ਜੋਤ ਵਸਦੀ ਹੈ। ਕਿਉਂਕਿ ਜੇ ਸਰੀਰ ਵਿੱਚ ਹੋਏ ਫਿਰ ਤਾਂ ਇੱਕ ਜਗ੍ਹਾ ਤੇ ਹੋਏ ਪਰਮਾਤਮਾ।
ਸਰੀਰਾਂ ਤੋਂ ਪਰੇ ਹੈ ਉਹ ਪਰਮਾਤਮਾ, ਜਿਹੜਾ ਕਿ ਭਗਤ ਜੀ ਕਹਿੰਦੇ ਜਿਹਦਾ ਮਾਂ ਪਿਓ ਨਹੀਂ ਉਹ ਠਾਕੁਰ ਸਾਡਾ ਮੇਰਾ ਠਾਕੁਰ ਹੈ। ਇਹ ਭਗਤ ਜੀ ਸ਼ਬਦ ਉਚਾਰਨ ਕਰਦੇ ਹੋਏ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਉਦਾਹਰਣਾਂ ਦੇ ਕੇ ਸਾਨੂੰ ਜੀਵਾਂ ਨੂੰ ਜਾਚ ਦੱਸਦੇ ਹਨ ਕਿ ਪਰਮੇਸ਼ਰ ਜਿਹੜਾ ਹੈ ਉਹ ਹਰ ਜਗ੍ਹਾ ਤੇ ਕਣਕ ਵਿੱਚ ਸੁਭਾਇਮਾਨ ਹੈ। ਜਦੋਂ ਬ੍ਰਹਮੰਡ ਖੰਡ ਨਹੀਂ ਸੀ ਉਦੋਂ ਵੀ ਉਹ ਮੌਜੂਦ ਸੀ। ਸਰੀਰਾਂ 'ਚ ਨਹੀਂ ਆ, ਉਹਦੀ ਜੋਤ ਜਿਹੜੀ ਟੱਲ ਹੈ। ਸਰੀਰ ਤਾਂ ਚਾਰ ਪੰਜਾਂ ਤੱਤਾਂ ਦਾ ਸਥੂਲ ਸਰੀਰ ਹੈ, ਸੂਖਮ ਨਹੀਂ ਹੈ, ਇਹਨੇ ਸੜ ਜਾਣਾ, ਕਿਉਂਕਿ ਤੱਤਾਂ ਤੋਂ ਤੱਤ ਮਿਲ ਕੇ ਪੈਦਾ ਹੁੰਦਾ ਤੇ ਤੱਤਾਂ 'ਚ ਹੀ ਤੱਤ ਮਿਲ ਕੇ ਖਤਮ ਹੋ ਜਾਂਦਾ ਹੈ। ਆਤਮਾ ਜਿਹੜੀ ਆ ਅਮਰ ਹੁੰਦੀ ਆ, ਉਹਨੂੰ ਕੋਈ ਫੜ ਨਹੀਂ ਸਕਦਾ, ਉਹਨੂੰ ਕੋਈ ਕੈਦ ਨਹੀਂ ਕਰ ਸਕਦਾ। ਉਹ ਟੱਲ ਆਤਮਾ ਜਿਹੜੀ ਹੈ ਇਸ ਵਿੱਚੋਂ ਨਿਕਲ ਜਾਂਦੀ ਹੈ, ਉਹਨੂੰ ਹੀ ਜਵਾਬ ਦੇਣਾ ਪੈਂਦਾ। ਜੇ ਸ਼ੁਭ ਅੰਬਲ ਧਾਰਨ ਕਰਦੇ ਆ ਉਹ ਪਰਮੇਸ਼ਰ ਦਾ ਰੂਪ ਧਾਰਦੀ ਹੈ, ਜੇ ਮਾੜੇ ਕਰਮ ਕਮਾਉਂਦੇ ਆ ਉਹ ਸ਼ੈਤਾਨ ਦਾ ਰੂਪ ਧਾਰਦੀ ਹੈ। ਇਹ ਸਾਡੀ ਮਰਜ਼ੀ ਹੈ ਉਹਨੂੰ ਅੰਮਰ ਕਰਨਾ, ਪਰਮੇਸ਼ਰ ਵਿੱਚ ਉਹਦਾ ਮੇਲ ਕਰਾਉਣਾ ਜਾਂ ਇਸ ਸਰੀਰ ਰਹਿੰਦੇ ਹੋਏ ਉਹਨੂੰ ਸ਼ੈਤਾਨ ਦਾ ਰੂਪ ਧਾਰਨ ਕਰਾਉਣਾ। ਜੇ ਔਗਣ ਧਾਰਨ ਕਰਾਂਗੇ ਉਹ ਸ਼ੈਤਾਨ ਬਣ ਜਾਵੇਗੀ ਆਤਮਾ, ਜੇ ਗੁਣ ਧਾਰਨ ਕਰਾਂਗੇ ਉਹ ਪਰਮੇਸ਼ਰ ਵਿੱਚ ਲੀਨ ਹੋ ਜਾਵੇਗੀ। ਇਹ ਦੋ ਰਸਤੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਆਈਆਂ ਸੰਗਤਾਂ ਦਾ ਧੰਨਵਾਦ ਜੀ। ਬਾਣੀ ਵਿਚਾਰ ਦੇ ਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਸੁਮੱਤ ਬਖਸ਼ਣ। ਸਾਧ ਸੰਗਤ ਜੀਓ, ਸਰਬੱਤ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।